ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਰਾਤ ਦੀਆਂ ਬੇਹੀਆਂ ਰੋਟੀਆਂ ਤੋਂ ਨਾਸ਼ਤਾ ਬਣਾਵਾਂਗੇ ਤੇ ਵੇਸਣ ਪਾ ਲੈਂਦੇ ਰੋਟੀਆਂ ਦੇ ਮੁਤਾਬਕ ਆਪਾਂ। 6-7 ਰੋਟੀਆਂ ਆਪਣੀਆਂ, ਕੌਲੀ ਸਵਾ ਕੌਲੀ ਆਪਾਂ ਵੇਸਣ ਦੀ ਲੈ ਲਈ ਆ। ਤੇ ਨਾਲ ਹੀ ਇਹਦੇ ਵਿੱਚ ਥੋੜ੍ਹਾ ਜਿਹਾ ਨਮਕ ਪਾ ਦਿੰਨੇ ਆ, ਥੋੜ੍ਹੀ ਜਿਹੀ ਲਾਲ ਮਿਰਚ ਕੁੱਟੀ ਹੋਈ, ਇੱਕ ਚਮਚ ਆਪਾਂ ਪਾ ਦਿੰਨੇ ਆ ਆਮਚੂਰ ਪਾਊਡਰ ਦਾ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ ਵੇਸਣ ਨੂੰ ਤੇ ਮਸਾਲਿਆਂ ਨੂੰ। ਹੁਣ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪਾਵਾਂਗੇ। ਤੇ ਆਪਾਂ ਇਸ ਤਰ੍ਹਾਂ ਦਾ ਘੋਲ ਬਣਾ ਲਾਂਗੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ। ਤੇ ਇੱਧਰ ਆਪਾਂ ਤੇਲ ਧਰ ਦਿੰਦੇ ਆ ਗਰਮ ਹੋਣਾ। ਤੇਲ ਆਪਣਾ ਗਰਮ ਹੋ ਗਿਆ। ਹੁਣ ਆਪਾਂ ਰੋਟੀਆਂ ਦੇ ਟੁਕੜੇ ਕਰ ਲੈਂਦੇ ਆ। ਇੱਕ ਰੋਟੀ ਦੇ 4 ਟੁਕੜੇ ਕਰ ਲਾਂਗੇ। ਇਸ ਤਰ੍ਹਾਂ ਆਪਾਂ ਟੁਕੜੇ ਕਰ ਲਾਂਗੇ ਰੋਟੀਆਂ ਦੇ। ਤੇ ਹੁਣ ਆਪਣਾ ਘੋਲ ਵੀ ਵਧੀਆ ਬਣ ਗਿਆ ਵੇਸਣ ਵਾਲਾ ਤੇ ਤੇਲ ਵੀ ਗਰਮ ਹੋ ਗਿਆ ਆਪਣਾ। ਤੇ ਹੁਣ ਆਪਾਂ ਰੋਟੀਆਂ ਨੂੰ ਇਹਦੇ ਵਿੱਚ ਡਿੱਪ ਕਰਕੇ ਚੰਗੀ ਤਰ੍ਹਾਂ ਵੇਸਣ ਲਾ ਕੇ ਤੇ ਤੇਲ ਦੇ ਵਿੱਚ ਪਾ ਦਾਂਗੇ। ਜਿੰਨੇ ਕੁ ਟੁਕੜੇ ਆਪਣੇ ਆਉਣਗੇ ਤੇਲ 'ਚ ਓਨੇ ਕੁ ਪਾ ਲਾਂਗੇ ਆਪਾਂ। ਤੇ ਇਸ ਤਰ੍ਹਾਂ ਆਪਾਂ ਇਹਨਾਂ ਨੂੰ ਪੱਕਣ ਦੇਵਾਂਗੇ ਇੱਕ ਸਾਈਡ ਤੋਂ, ਫਿਰ ਦੂਸਰੀ ਸਾਈਡ ਪਕਾ ਲਾਂਗੇ ਤੇ ਹੌਲੀ ਹੌਲੀ ਇਹਨਾਂ ਨੂੰ ਆਪਾਂ ਪਕਾ ਲਾਂਗੇ। ਜਦੋਂ ਪੱਕ ਜਾਣਗੇ ਫਿਰ ਆਪਾਂ ਇਹਨਾਂ ਨੂੰ ਕੱਢ ਲਾਂਗੇ।
ਆਪਾਂ ਇਸੇ ਤਰ੍ਹਾਂ ਹੀ ਸਾਰੇ ਬਣਾ ਲਾਂਗੇ ਟੁਕੜੇ। ਤੁਸੀਂ ਵੀ ਬਣਾ ਕੇ ਵੇਖਿਓ, ਬਹੁਤ ਹੀ ਸਵਾਦ ਬਣਦਾ ਨਾਸ਼ਤਾ।